Brought you by Independence. कण कण में स्वाद, कण कण में भारत।
ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੇ ਘਰ ਦਾ ਘਿਰਾਓ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਕੀਤਾ ਜਾ ਰਿਹਾ ਹੈ। ਬੀਰਬਲ ਨਗਰ ਵਿਖੇ ਜਿਹੜੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦਾ ਹਾਂ, ਤੁਸੀਂ ਦੇਖ ਸਕਦੇ ਹੋ ਇਹ ਬ੍ਰਹਮ ਸ਼ੰਕਰ ਜਿੰਪਾ ਜੀ ਦੇ ਘਰ ਦੀਆਂ ਤਸਵੀਰਾਂ, ਜਿੱਥੇ ਬਾਹਰਲੀ ਸਾਈਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਸੰਯੁਕਤ ਕਿਸਾਨ ਮੋਰਚਾ ਜਿਹੜੇ ਜਥੇਬੰਦੀਆਂ ਨੇ ਉਹ ਇੱਥੇ ਪਹੁੰਚੀਆਂ ਨੇ ਔਰ ਆਪਣੀਆਂ ਮੰਗਾਂ ਨੂੰ ਲੈ ਕੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਦੇ ਘਰ ਦੇ ਬਾਹਰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜੰਮ ਕੇ ਜਿਹੜੀ ਹੈ ਸਰਕਾਰ ਦੇ ਖਿਲਾਫ, ਮੰਤਰੀ ਜਿੰਪਾ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਹੱਥਾਂ ਦੇ ਵਿੱਚ ਆਪਣੇ ਆਪਣੇ ਜਥੇਬੰਦੀ ਦੇ ਜਿਹੜੇ ਨੇ ਉਹ ਝੰਡੇ ਫੜੇ ਹੋਏ ਨੇ। ਪੁਲਿਸ ਨੇ ਜਿਹੜਾ ਇਹ ਪਹਿਲਾਂ ਬੈਰੀਕੇਡ ਲਗਾ ਕੇ ਬਾਹਰ ਬੰਦ ਕੀਤਾ ਸੀ, ਉਸ ਤੋਂ ਬਾਅਦ ਜਿਹੜੀ ਇਹ ਕਿਸਾਨ ਜਥੇਬੰਦੀਆਂ ਇਹ ਬੈਰੀਕੇਡ ਲੰਘ ਕੇ ਆ ਗਈਆਂ, ਜਾਂ ਆਪਾਂ ਕਹਿ ਸਕਦੇ ਤੋੜ ਕੇ ਅੱਗੇ ਪਹੁੰਚ ਗਈਆਂ ਹਨ। ਹੁਣ ਜਿਹੜਾ ਇਹ ਜਥੇਬੰਦੀਆਂ ਵੱਲ ਨੂੰ ਰੋਕਣੇ ਦੇ ਲਈ ਜਿਹੜਾ ਮੇਨ ਜਿਹੜਾ ਆ ਗੇਟ ਬੰਦ ਕਰ ਦਿੱਤਾ ਗਿਆ ਹੈ। ਪੁਲਿਸ ਅਧਿਕਾਰੀ, ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਗੱਲਬਾਤ ਕਰ ਰਹੇ ਨੇ ਔਰ ਕੋਸ਼ਿਸ਼ ਕਰ ਰਹੇ ਨੇ ਕਿਸੇ ਤਰ੍ਹਾਂ ਦੇ ਨਾਲ ਵੀ ਇਹ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਇਹ ਜਿਹੜਾ ਆ ਮੰਤਰੀ ਜੀ ਦੇ ਨਾਲ ਗੱਲਬਾਤ ਕੀਤੀ ਜਾਵੇ, ਕਿਉਂਕਿ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਹੈ ਕਿ ਜਿੰਨੇ ਚਿਰ ਮੰਤਰੀ ਜੀ ਦੇ ਨਾਲ ਗੱਲਬਾਤ ਨਹੀਂ ਹੁੰਦੀ, ਉਹਨਾਂ ਦੀਆਂ ਮੰਗਾਂ ਦਾ ਜਿਹੜਾ ਹੱਲ ਨਹੀਂ ਕੀਤਾ ਜਾਂਦਾ, ਓਨਾ ਚਿਰ ਉਹਨਾਂ ਵੱਲੋਂ ਇਹ ਪ੍ਰੋਟੈਸਟ ਕੀਤਾ ਜਾਵੇਗਾ। ਇਹ ਪ੍ਰੋਟੈਸਟ ਕਿਸਾਨ ਜਥੇਬੰਦੀਆਂ ਵੱਲੋਂ ਘੱਟੋ ਘੱਟ ਤਿੰਨ ਵਜੇ ਜਿਹੜਾ ਹੈ ਤਿੰਨ ਘੰਟੇ ਤੱਕ ਜਿਹੜਾ ਕੀਤਾ ਜਾਵੇਗਾ। ਇਹ ਜਿਹੜੀ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਨਾਅਰੇਬਾਜ਼ੀ ਇਕੱਠੇ ਹੋ ਕੇ ਜਦੋਂ ਕਿਸਾਨ ਜਥੇਬੰਦੀਆਂ ਨੂੰ ਰੋਕ ਦਿੱਤਾ ਗਿਆ ਹੈ ਤਾਂ ਇਹ ਕੀਤਾ ਜਾ ਰਿਹਾ ਹੈ।
ਪੰਜਾਬ ਸਰਕਾਰ ਮੁਰਦਾਬਾਦ,
ਤਾਂ ਤੁਸੀਂ ਦੇਖ ਸਕਦੇ ਹੋ ਕਿ ਨਾਅਰੇਬਾਜ਼ੀ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਸਾਨ ਏਕਤਾ ਜਿੰਦਾਬਾਦ ਔਰ ਪੰਜਾਬ ਸਰਕਾਰ ਮੁਰਦਾਬਾਦ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਕਿਸਾਨ ਏਕਤਾ ਜਿੰਦਾਬਾਦ,
ਭਾਰੀ ਸੰਖਿਆ ਦੇ ਵਿੱਚ ਜਿਹੜੀ ਪੁਲਿਸ ਫੋਰਸ ਲਗਾਈ ਹੈ, ਬੈਰੀਕੇਡ ਲਗਾਏ ਗਏ ਹਨ ਔਰ ਦੇਖ ਸਕਦੇ ਹੋ ਕਿ ਪੁਲਿਸ ਮੌਜੂਦ ਹੈ ਔਰ ਕਿਸਾਨ ਜਥੇਬੰਦੀਆਂ ਬਹੁਤ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਇੱਥੇ ਨਾਅਰੇਬਾਜ਼ੀ ਕਰ ਰਹੀਆਂ ਹਨ ਔਰ ਮੰਗ ਕਰ ਰਹੀਆਂ ਹਨ ਕਿ ਮੰਤਰੀ ਜੀ ਨੂੰ ਜਿਹੜਾ ਬਾਹਰ ਆਉਣਾ ਚਾਹੀਦਾ ਹੈ, ਉਹਨਾਂ ਦਾ ਮੰਗ ਪੱਤਰ ਲੈਣਾ ਚਾਹੀਦਾ ਉਹਨਾਂ ਦੇ ਨਾਲ।
ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਥੱਲੇ ਇੱਥੇ ਮਿਸਟਰ ਜਿੰਪੇ ਦੇ ਘਰ ਮੂਹਰੇ ਧਰਨਾ ਦੇ ਰਹੇ ਹਾਂ। ਮੇਰੇ ਸਾਥੀਆਂ ਨੇ ਬੜੇ ਵਿਸਤਾਰ ਨਾਲ ਜਿਹੜੀ ਆ ਤੁਹਾਡੇ ਨਾਲ ਮੰਗਾਂ ਬਾਰੇ ਚਰਚਾ ਕਰ ਦਿੱਤੀ ਆ, ਲੇਕਿਨ ਇੱਕ ਗੱਲ ਅਸੀਂ ਬੜੇ ਜ਼ੋਰ ਨਾਲ ਕਹਿਣਾ ਚਾਹੁੰਦੇ ਹਾਂ, ਜਿੱਥੇ ਪੰਜਾਬ ਸਰਕਾਰ ਨਾਲ ਸਾਡੀ ਲੜਾਈ ਆ, ਉੱਥੇ ਕੇਂਦਰ ਦੀ ਸਰਕਾਰ ਨਾਲ ਵੀ ਦੋ ਗੱਲਾਂ ਦੇ ਉੱਤੇ ਵੱਡੀ ਪੱਧਰ ਤੇ ਅਸੀਂ ਲੜਨ ਲੜਾਈ ਲੜ ਰਹੇ ਹਾਂ। ਪਹਿਲਾ ਹੈ ਵੀ ਕਿਉਂਕਿ ਸਰਕਾਰ ਨੇ ਜਿਹੜੀ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਬਣਾਉਣ ਦੀ ਕਿਹਾ ਸੀ, ਉਹ ਮੁੜ ਕੇ ਤੀਸਰੀ ਵਾਰ ਸਰਕਾਰ ਬਣ ਗਈ, ਉਹਦੇ ਬਾਰੇ ਕੋਈ ਚਰਚਾ ਨਹੀਂ। ਦੂਸਰਾ, ਜਿਹੜੇ ਉਹਨਾਂ ਕਾਲੇ ਕਾਨੂੰਨ ਬਣਾ ਕੇ ਪੁਲਿਸ ਰਾਜ ਦੇਸ਼ ਅੰਦਰ ਬਣਾ ਦਿੱਤਾ, ਉਹਦੇ ਵਿਰੋਧ ਵਿੱਚ ਅਸੀਂ ਡਟ ਕੇ ਲੜਾਈ ਲੜ ਰਹੇ ਹਾਂ, ਕਿਉਂਕਿ ਅਸੀਂ ਦੇਸ਼ ਨੂੰ ਪੁਲਿਸ ਰਾਜ ਨਹੀਂ, ਇੱਥੇ ਡੈਮੋਕ੍ਰੇਸੀ ਬਹਾਲ ਕਰਾਉਣਾ ਰੱਖਣਾ ਚਾਹੁੰਦੇ ਹਾਂ। ਕੇਂਦਰ ਦੀ ਸਰਕਾਰ ਉਹ ਸਾਡੇ ਉੱਤੇ ਹਮਲੇ ਕਰ ਰਹੀ ਆ। ਪੰਜਾਬ ਦੀ ਸਰਕਾਰ ਜਿਹੜੀ ਆ, ਜਿਹਨੇ ਲੋਕਾਂ ਨੇ ਬੜੀ ਇਸ ਆਸ਼ਾ ਨਾਲ ਇਹਨਾਂ ਨੂੰ ਨੱਬੇ ਸੀਟਾਂ ਦਿੱਤੀਆਂ ਸੀ, ਬਾਨਵੇਂ ਪੇ ਪੰਜਾਬ ਦਾ ਭਲਾ ਕਰ ਸਕਣਗੇ, ਅੱਜ ਤੱਕ ਕੋਈ ਵੀ ਪੰਜਾਬ ਦਾ ਜਿਹੜਾ ਮਸਲਾ ਹੱਲ ਨਹੀਂ ਕੀਤਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਮਿਸਟਰ ਜਿੰਪਾ ਨੂੰ ਅੱਜ ਮੰਗ ਪੱਤਰ ਦੇਣਾ ਹੈ, ਪੰਜਾਬ ਸਰਕਾਰ ਨੂੰ ਭੇਜਣਾ, ਔਰ ਆਸ ਕਰਦੇ ਹਾਂ ਪੰਜਾਬ ਸਰਕਾਰ ਵਿਚਾਰ ਕਰੇਗੀ, ਨਹੀਂ ਕਰੇਗੀ ਤੇ ਲੜਾਈ ਸਾਡੀ ਜਾਰੀ ਹੈ, ਜਾਰੀ ਰਹਿਣੀ ਹੈ, ਉਦੋਂ ਤੱਕ ਰਹਿਣੀ ਆ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਧੰਨਵਾਦ।
ਦਿੱਤਾ ਗਿਆ ਸੀ ਕਿ ਮੰਤਰੀ ਜਿੰਪਾ ਨੂੰ ਆਪ ਹੋਣਾ ਚਾਹੀਦਾ ਸੀ ਇੱਥੇ।
ਦੇਖੋ, ਜੇ ਨਹੀਂ ਵੀ ਹੈਗਾ, ਅਸੀਂ ਤਿੰਨ ਘੰਟੇ ਬੈਠਣਾ, ਉਹਦਾ ਕੋਈ ਵੀ ਪ੍ਰਤੀਨਿਧਤਵ ਆ ਜਿਹੜਾ ਉਹ ਮੰਨ ਲਓ ਲਊਗਾ ਸਾਤੋਂ ਮੰਗ ਪੱਤਰ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਅਸੀਂ ਤੇਰਾਂ ਜਗ੍ਹਾ ਸਿਲੈਕਟ ਕੀਤੀਆਂ ਜਿੱਥੇ ਮੰਨ ਲਓ ਅਸੀਂ ਇਕੱਠੇ ਹੋ ਕੇ ਤਿੰਨ ਘੰਟੇ ਦਾ ਧਰਨਾ ਲਾਉਣਾ ਤੇ ਤਿੰਨਾਂ ਘੰਟਿਆਂ ਬਾਅਦ ਤਿੰਨ ਵਜੇ ਅਸੀਂ ਉਹਨਾਂ ਨੂੰ ਜਿਹੜਾ ਮੰਗ ਪੱਤਰ ਦੇਣਾ ਆ। ਇਹਦੇ ਨਾਲ ਜੇ ਜਿੰਪੇ ਹੁਣੀ ਨਹੀਂ ਵੀ ਹੈਗੇ ਤੇ ਸਾਡਾ ਜਿਹੜਾ ਮੈਸੇਜ ਵਾ ਉਹਨਾਂ ਨੂੰ ਪਹੁੰਚ ਗਿਆ ਆ ਤੇ ਅਸੀਂ ਸਾਨੂੰ ਇਹ ਨਹੀਂ ਕੋਈ ਹੈਗਾ। ਅੱਜ ਜਿਹੜਾ ਸਾਡਾ ਮੇਨ ਮੰਗਾਂ ਆ, ਇਹ ਸਾਡੀਆਂ ਸੈਂਟਰ ਸਰਕਾਰ ਨਾਲ ਸਾਡੀਆਂ ਮੰਗਾਂ ਤੇ ਚੱਲਦਾ ਰਹਿੰਦਾ, ਇਹ ਪੰਜਾਬ ਸਰਕਾਰ ਨਾਲ ਸਾਡੀਆਂ ਮੰਗਾਂ ਆ। ਜਿਵੇਂ ਡੈਮ ਸੇਫਟੀ ਐਕਟ ਆ ਜਿਹੜਾ ਨਵਾਂ ਬਣਾਇਆ, ਉਹ ਢੰਗ ਦੇ ਨਾਲ ਸਾਡੇ ਜਿਹੜੇ ਪਾਣੀ ਆ ਉਹਦੇ ਹੱਕ ਦੇ ਉੱਤੇ ਕੇਂਦਰ ਸਰਕਾਰ ਉਹ ਕਬਜ਼ਾ ਕਰਨਾ ਚਾਹੁੰਦੀ ਆ, ਉਹਨੂੰ ਵਾਪਸੀ ਲਈ ਆ। ਤੇ ਜਿਹੜੇ ਅਠੱਤਰ, ਉਨਾਸੀ, ਅੱਸੀ ਜਿਹੜੇ ਸਾਡੇ ਉਹ ਕਾਨੂੰਨ ਬਣਾਏ ਹੋਏ ਆ ਜਦੋਂ ਪੰਜਾਬ ਵੱਖਰਾ ਹੋਇਆ, ਉਹਨੂੰ ਅਸੀਂ ਰੱਦ ਕਰਨ ਦੀ ਮੰਗ ਕਰਦੇ ਆ। ਤੇ ਜਿਹੜਾ ਪਾਣੀਆਂ ਦਾ ਹੱਕ ਵਾ, ਦਰਿਆਈ ਪਾਣੀਆਂ ਦਾ, ਰਿਪੇਰੀਅਨ ਐਕਟ ਤੇ ਸੰਵਿਧਾਨ ਮੁਤਾਬਕ ਜਿਹੜਾ ਆ ਉਹ ਸਟੇਟਾਂ ਨੂੰ ਉਹਦੇ ਮੁਤਾਬਕ ਫੈਸਲਾ ਹੋਣਾ ਚਾਹੀਦਾ। ਪਹਿਲੀਆਂ ਸਰਕਾਰਾਂ ਨੇ ਪੰਜਾਬ ਨਾਲ ਧੱਕਾ ਕਰਕੇ ਉਹ ਜਿਹੜਾ ਉਹ ਲਾਗੂ ਕੀਤਾ, ਜੋ ਕਾਂਗਰਸ ਸਰਕਾਰ ਨੇ ਲਾਗੂ ਕੀਤਾ ਸੀ ਉਹੀ ਅਗਲੀਆਂ ਸਰਕਾਰਾਂ ਨੇ ਉਹਨੂੰ ਲਗਾਤਾਰ ਜਾਰੀ ਰੱਖਿਆ। ਇਹਨਾਂ ਸਾਰੀਆਂ ਮੰਗਾਂ ਵਾਸਤੇ ਪੰਜਾਬ ਸਰਕਾਰ ਤੇ ਅਸੀਂ ਦਬਾਅ ਪਾ ਰਹੇ ਹਾਂ। ਜਿਹੜੀਆਂ ਮੰਗਾਂ ਕੇਂਦਰ ਦੇ ਨਾਲ ਸੰਬੰਧਿਤ ਆ ਉਹ ਉਹਨਾਂ ਤੋਂ ਮਨਵਾਉਣ, ਜਿਹੜੀਆਂ ਇਹਨਾਂ ਦੇ ਹੱਕ 'ਚ ਆ ਉਹ ਇਹ ਮਨਾਉਣ। ਤੇ ਹਰ ਜਿਹੜਾ ਕਿਸਾਨ ਵਾ, ਕਿਸਾਨ ਬੀਬੀ ਜਾਂ ਕਿਸਾਨ ਜੈਂਟਸ ਵਾ ਜਿਹੜਾ, ਉਹਨੂੰ ਅਠਵੰਜਾ ਸਾਲ ਦੀ ਉਮਰ ਦੇ ਬਾਅਦ ਦਸ ਹਜ਼ਾਰ ਰੁਪਈਆ ਜਿਹੜੀ ਪੈਨਸ਼ਨ ਵਾ ਉਹ ਮਿਲਣੀ ਚਾਹੀਦੀ ਆ। ਇਹ ਸਾਰੀਆਂ ਗੱਲਾਂ ਜਿਹੜੀਆਂ, ਤੇ ਜਿੱਦਾਂ ਕੇਰਲਾ ਸਰਕਾਰ ਨੇ ਐਮ ਐਸ ਪੀ ਦਿੱਤੀ ਆ, ਇਹ ਪੰਜਾਬ ਸਰਕਾਰ ਇਹਦੀ ਜ਼ਿੰਮੇਵਾਰੀ ਲਵੇ ਤੇ ਐਮ ਐਸ ਪੀ ਸਾਨੂੰ ਪੰਜਾਬ ਸਰਕਾਰ ਦੇਵੇ ਉਹਨਾਂ ਫਸਲਾਂ ਦੇ ਉੱਤੇ।